ਪਰਮਾਤਮਾ ਨੂੰ ਚੰਗਾ ਲੱਗਦਾ ਹੈ। ਨਹੀਂ, ਵੈਸੇ ਸੰਸਾਰ ਤੇ ਬਹੁਤ ਕੁਝ ਚੱਲ ਰਿਹਾ ਹੈ। ਆਪਾਂ ਦਿਨ ਤੇ ਰਾਤ ਦੇਖਦੇ ਹੈ ਕਿੰਨਾ ਪਾਪ ਹੋ ਰਿਹਾ ਹੈ, ਕਿੰਨੀਆਂ ਠੱਗੀਆਂ ਮਾਰੀਆਂ ਜਾ ਰਹੀਆਂ ਨੇ, ਕਿੰਨੀਆਂ ਚੋਰੀਆਂ ਹੋ ਰਹੀਆਂ ਨੇ। ਸਾਰੇ ਤੇ ਪ੍ਰਮਾਤਮਾ ਦਾ ਨਾਮ ਨਹੀਂ ਨਾ ਜਪਦੇ, ਸਾਰੇ ਤੇ ਗੁਰਬਾਣੀ ਨਹੀਂ ਪੜ੍ਹਦੇ ਨਾ, ਸਾਰੇ ਗੁਰਬਾਣੀ ਨਹੀਂ ਸੁਣਦੇ। ਕਿਉਂਕਿ ਜੇ ਬੰਦੇ ਨੇ ਗੁਰਬਾਣੀ ਪੜ੍ਹੀ ਹੋਵੇ ਫਿਰ ਉਹਦੇ ਮਨ ਦੇ ਜਿਹੜੇ ਭੁਲੇਖੇ ਹੁੰਦੇ ਨੇ ਸਾਰੇ ਵਹਿਮ ਦੂਰ ਹੋ ਜਾਂਦੇ ਆ। ਭਰਮ ਜਿਹੜਾ ਉਹਨੇ ਪਾਲ ਰੱਖਿਆ ਹੈ ਆਪਣੇ ਅੰਦਰ, ਜਿਹੜਾ ਬੰਦਾ ਚੋਰੀ ਕਰਦਾ ਹੈ ਉਹਨੇ ਆਪਣੇ ਅੰਦਰ ਭਰਮ ਪੈਦਾ ਕੀਤਾ ਹੋਇਆ ਨਾ। ਕਾਹਦਾ ਭਰਮ? ਵੀ ਜੇ ਮੈਂ ਚੋਰੀ ਕਰਾਂਗਾ, ਚੋਰੀ ਕਰਕੇ ਕੋਈ ਸਮਾਨ ਲਿਆ ਕੇ ਉਹਨੂੰ ਵੇਚਾਂਗਾ ਤੇ ਉਹਦੇ ਮੈਨੂੰ ਪੈਸੇ ਮਿਲਣਗੇ ਤੇ ਮੈਂ ਸੁਖੀ ਹੋਵਾਂਗਾ। ਇਹੀ ਭੁਲੇਖਾ ਪਾ ਰੱਖਿਆ ਅਗਲੇ ਨੇ ਵੀ ਮੈਂ ਕਿਸੇ ਨਾਲ ਠੱਗੀ ਮਾਰਾਂਗਾ, ਮੇਰੇ ਕੋਲੇ 4 ਰੁਪਏ ਆਉਣਗੇ, ਮੈਂ ਸੌਖਾ ਹੋਵਾਂਗਾ। ਇਹ ਵਹਿਮ ਪਾ ਰੱਖਿਆ। ਪਰ ਮਹਾਰਾਜ ਕਹਿੰਦੇ ਇਹ ਤੇਰਾ ਭਰਮ ਹੈ। ਆਪਾਂ ਨੂੰ ਸਾਰਿਆਂ ਨੂੰ ਇਹੀ ਉਪਦੇਸ਼ ਦਿੰਦੇ ਨੇ। ਮਹਾਰਾਜ ਕਹਿੰਦੇ ਇਹ ਭਰਮਾਂ ਵਹਿਮਾਂ ਦੇ ਵਿੱਚੋਂ ਭਾਈ ਬਾਹਰ ਆ ਜਾਓ, ਕਿਉਂਕਿ ਜਿਹੜੀ ਚੀਜ਼ ਆਪਾਂ ਨੂੰ ਦਿਖਦੀ ਹੈ ਨਾ ਵੀ ਇਹਦੇ ਵਿੱਚੋਂ ਆਪਾਂ ਨੂੰ ਸੁੱਖ ਮਿਲੇਗਾ, ਤੈਨੂੰ ਓਨਾ ਚਿਰ ਸੁੱਖ ਕਿਤੇ ਨਹੀਂ ਮਿਲਣਾ ਜਿੰਨਾ ਚਿਰ ਪ੍ਰਮਾਤਮਾ ਦੇ ਨਾਮ ਨਾਲ ਨਹੀਂ ਜੁੜਦਾ। ਆਖੋ ਸਤਨਾਮ। ਤੇ ਆਪਾਂ ਨੂੰ ਭੁਲੇਖਾ ਪਿਆ ਹੋਇਆ, ਆਪਾਂ ਪ੍ਰਮਾਤਮਾ ਨੂੰ ਛੱਡ ਕੇ ਹੋਰ ਪਾਸੇ ਲੱਗੇ ਹੋਏ ਹਾਂ। ਨਾਮ ਤੇ ਆਪਾਂ ਜਪਦੇ ਨਹੀਂ ਤੇ ਆਪਾਂ ਚੀਜ਼ਾਂ ਦੇ ਵਿੱਚੋਂ, ਸਾਧਨਾਂ ਦੇ ਵਿੱਚੋਂ, ਵਸਤੂਆਂ ਦੇ ਵਿੱਚੋਂ ਸੁੱਖ ਲੱਭਦੇ ਹਾਂ। ਉਹਨਾਂ ਚੀਜ਼ਾਂ ਦੇ ਵਿੱਚੋਂ, ਉਹਨਾਂ ਵਸਤੂਆਂ ਦੇ ਵਿੱਚੋਂ ਫੇਰ ਸੁੱਖ ਮਿਲੇਗਾ ਜੇ ਆਪਣੇ ਕੋਲ ਪਰਮਾਤਮਾ ਦਾ ਨਾਮ ਹੋਵੇਗਾ। ਉਹ ਵੀ ਆਪਾਂ ਨੂੰ ਫੇਰ ਹੀ ਸੁੱਖ ਦੇ ਸਕਦੇ ਹੈ। ਹੁਣ ਲਾ ਲਓ ਆਪਾਂ ਬੈੱਡ ਲੈ ਕੇ ਆਂਦਾ, ਬੈੱਡ ਲਿਆਂਦਾ ਆਪਾਂ ਆਰਾਮ ਕਰਨ ਵਾਸਤੇ, ਤੇ ਹੁਣ ਆਪਾਂ ਨੂੰ ਬਿਮਾਰੀ ਇੰਨੀ ਭੈੜੀ ਲੱਗੀ ਹੋਈ ਹੈ, ਵੀ ਆਪਣੇ ਤੋਂ ਬੈੱਡ ਤੇ ਪਿਆ ਨਹੀਂ ਜਾ ਰਿਹਾ, ਤੇ ਲਿਆਂਦਾ ਤੇ ਆਪਾਂ ਆਪਣੇ ਸੁੱਖ ਵਾਸਤੇ ਸੀ ਵੀ ਅਸੀਂ ਆਰਾਮ ਕਰਿਆ ਕਰਾਂਗੇ, ਸੌਖੇ ਰਵਾਂਗੇ, ਪਰ ਤੈਨੂੰ ਬਿਮਾਰੀ ਲੱਗੀ ਹੈ, ਤੂੰ ਬੈੱਡ ਤੇ ਪੈ ਨਹੀਂ ਸਕਦਾ, ਤੇ ਫਿਰ ਉਹਦੇ ਵਿੱਚੋਂ ਸੁੱਖ ਆਪਾਂ ਨੂੰ ਮਿਲੇਗਾ? ਨਹੀਂ ਮਿਲੇਗਾ, ਕਿਉਂਕਿ ਆਪਾਂ ਨੂੰ ਬਿਮਾਰੀ ਲੱਗੀ ਹੋਈ ਹੈ। ਤੇ ਹੁਣ ਆਪਾਂ ਜਿਹੜੀਆਂ ਚੀਜ਼ਾਂ ਦੇ ਨਾਲ ਜੁੜੇ ਹੋਏ ਆ, ਆਪਾਂ ਨੂੰ ਵਹਿਮ ਹੈਗਾ, ਆਪਾਂ ਨੂੰ ਭਰਮ ਹੈ ਵੀ ਜੇ ਫਲਾਨੀ ਚੀਜ਼ ਲਿਆਂਦੀ ਘਰੇ ਉਹਦੇ ਵਿੱਚੋਂ ਆਪਾਂ ਨੂੰ ਸੁੱਖ ਮਿਲੇਗਾ। ਮਹਾਰਾਜ ਕਹਿੰਦੇ ਭਾਈ ਤੈਨੂੰ ਬਿਮਾਰੀ ਲੱਗੀ ਹੋਈ ਹੈ। ਕਿਹੜੀ ਬਿਮਾਰੀ? ਜਿਹੜਾ ਪ੍ਰਮਾਤਮਾ ਦਾ ਨਾਮ ਹੈ ਉਹਨੂੰ ਭੁੱਲਣ ਦੀ ਤੇਰੇ ਕੋਲੇ ਬਿਮਾਰੀ ਹੈ, ਤੈਨੂੰ ਬਿਮਾਰੀ ਲੱਗੀ ਹੋਈ ਹੈ ਪ੍ਰਮਾਤਮਾ ਦੇ ਨਾਮ ਦੀ ਭੁੱਲਣ ਦੀ। ਪ੍ਰਮਾਤਮਾ ਦੇ ਨਾਮ ਨੂੰ ਭੁੱਲ ਗਿਆ ਤੇ ਤੂੰ ਭਾਲਦਾ ਸੀ ਚੀਜ਼ਾਂ ਦੇ ਵਿੱਚੋਂ ਸੁੱਖ, ਉਹਨਾਂ ਵਿੱਚੋਂ ਨਹੀਂ ਮਿਲਿਆ, ਹਰ ਵਕਤ ਭਟਕਦਾ ਰਹਿਣਾ। ਦੇਖੋ, ਇਹ ਸਰੀਰ ਦੀ ਗੱਲ ਨਹੀਂ ਕੀਤੀ ਮਹਾਰਾਜ, ਅੰਦਰਲੀ ਗੱਲ ਕਰਦੇ ਨੇ, ਆਤਮਾ ਦੀ ਗੱਲ ਕਰਦੇ ਨੇ। ਸਭ ਤੋਂ ਜਿਹੜਾ ਵੱਡਾ ਦੁੱਖ ਹੈ ਆਪਣੇ ਅੰਦਰ ਹੈਗਾ, ਸਭ ਤੋਂ ਵੱਡਾ ਦੁੱਖ। ਜੇ ਹੁਣ ਸਰੀਰ ਨੂੰ ਕੋਈ ਦੁੱਖ ਲੱਗੇਗਾ, ਕੋਈ ਰੋਗ ਲੱਗੇਗਾ, ਆਪਾਂ ਬਾਹਰੀ ਤੌਰ ਤੇ ਡਾਕਟਰਾਂ ਨੂੰ ਮਿਲ ਕੇ ਉਹਦਾ ਇਲਾਜ ਕਰਵਾ ਲਵਾਂਗੇ। ਮਹਾਰਾਜ ਕਹਿੰਦੇ ਜਿਹੜੇ ਤੇਰੇ ਅੰਦਰਲੇ ਨੂੰ ਰੋਗ ਲੱਗਿਆ ਹੋਇਆ ਹੈ, ਉਹਨੂੰ ਚਿੰਤਾ ਦਾ ਰੋਗ ਲੱਗਿਆ ਹੋਇਆ ਹੈ, ਕਿਤੇ ਵੀ ਤੈਨੂੰ ਜਾਗ ਨਹੀਂ ਆਉਂਦੀ, ਕਿਤੇ ਵੀ ਤੈਨੂੰ ਚੈਨ ਨਹੀਂ ਆਉਂਦਾ, ਅੰਦਰ ਕਾਹਲਾ ਕਾਹਲਾ ਪਿਆ ਰਹਿਣਾ, ਹਰ ਵਕਤ ਖਿਝਿਆ ਖਿਝਿਆ ਰਹਿਣਾ, ਉਹ ਜਿਹੜੀ ਬਿਮਾਰੀ ਹੈ ਤੈਨੂੰ ਉਹਨੇ ਘੇਰ ਰੱਖਿਆ। ਤੇ ਉਹ ਦੁੱਖ ਹੈ ਜਿਹੜੇ, ਉਹ ਰੋਗ ਹੈ, ਉਹ ਦੂਰ ਕਿਵੇਂ ਹੋਣਗੇ? ਆਖੋ ਸਤਨਾਮ। ਤੇ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਮੇਰਾ ਵੈਦ ਗੁਰੂ ਗੋਬਿੰਦਾ। ਉਹ ਵੈਦ ਹੈ। ਗੋ ਦਾ ਭਾਵ ਹੈ ਧਰਤੀ, ਬਿੰਦ ਦਾ ਭਾਵ ਹੈ ਪਾਲਣ ਵਾਲਾ। ਗੋਬਿੰਦਾ ਜਿਹੜਾ ਸਾਰੇ ਜੀਵਾਂ ਦੀ, ਸਾਰੀ ਧਰਤੀ ਦੀ ਰੱਖਿਆ ਕਰਨ ਵਾਲਾ ਹੈ, ਉਹ ਪ੍ਰਮਾਤਮਾ। ਮੇਰਾ ਵੈਦ ਗੁਰੂ ਗੋਬਿੰਦਾ, ਉਹ ਵੈਦ ਹੈ ਜੀ, ਉਹ ਆਪਣੇ ਰੋਗ ਦੂਰ ਕਰੇਗਾ। ਕਿਵੇਂ? ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਜਿਹੜੇ ਆਪਾਂ ਚਿੰਤਾ ਦੇ ਵਿੱਚ ਡੁੱਬੇ ਰਹਿੰਦੇ ਐ, ਹਰ ਵਕਤ ਬੰਦਾ ਡਰਦਾ ਰਹਿੰਦਾ ਹੈ, ਭੁਲੇਖਿਆਂ ਦੇ ਵਿੱਚ ਪਿਆ ਹੁੰਦਾ ਹੈ, ਵਹਿਮਾਂ ਦੇ ਵਿੱਚ ਪਿਆ ਹੁੰਦਾ ਹੈ ਵੀ ਮੈਨੂੰ ਆਹ ਨਾ ਹੋ ਜਾਵੇ, ਡਰਦਾ ਜਾ ਰਹਿੰਦਾ, ਉਹ ਸਾਰੇ ਮਹਾਰਾਜ ਦੁੱਖ ਕੱਟ ਦਿੰਦੇ ਨੇ। ਉਹ ਨਾਮ ਦੀ ਦਵਾਈ ਦੇ ਕੇ, ਨਾਮ ਦੇ ਦਿੰਦੇ ਐ, ਦੁੱਖ ਦੂਰ ਹੋ ਜਾਂਦੇ। ਆਖੋ ਸਤਨਾਮ।
ਤੇ ਉਹ ਨਾਮ ਮਿਲਦਾ ਕਿੱਥੋਂ ਹੈ? ਜੇ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲਣਾ ਹੈ, ਆਪਾਂ ਨੂੰ ਕਰਨਾ ਕੀ ਪਵੇਗਾ? ਜੋ ਅੱਜ ਦੇ ਮਹੀਨੇ ਦਾ ਉਪਦੇਸ਼ ਹੈ, ਮਹਾਰਾਜ ਆਪਾਂ ਨੂੰ ਸਮਝਾਉਂਦੇ ਹੈ ਵਹਿਮਾਂ ਭਰਮਾਂ ਦੇ ਵਿੱਚ ਕਿਵੇਂ ਨਿਕਲਣਾ ਹੈ। ਮਹਾਰਾਜ ਕਹਿੰਦੇ ਨੇ ਇਹ ਜਿਹੜਾ ਭਾਦੋਂ ਦਾ ਮਹੀਨਾ ਹੈ, ਇਹਦੇ ਵਿੱਚੋਂ ਭਾਈ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲਿਓ, ਨਾਮ ਦੇ ਨਾਲ ਜੁੜਿਓ। ਮਹਾਰਾਜ ਕਹਿੰਦੇ ਨੇ ਕਈ ਬੰਦੇ ਐ ਜਿਹੜੇ ਇਸ ਮਹੀਨੇ ਦੇ ਵਿੱਚ ਵਹਿਮਾਂ ਦੇ ਵਿੱਚ ਪਏ ਹੁੰਦੇ ਐ, ਭਰਮਾਂ ਦੇ ਵਿੱਚ ਪਏ ਹੁੰਦੇ ਐ, ਉਹਨਾਂ ਨੂੰ ਉਪਦੇਸ਼ ਹੈ ਮਹਾਰਾਜ ਦਾ। ਜਿਹੜੇ ਤੇ ਨਾਮ ਬਾਣੀ ਨਾਲ ਜੁੜੇ ਨੇ ਉਹਨਾਂ ਦੀ ਤਾਂ ਗੱਲ ਵੱਖਰੀ ਹੈ, ਜਿਹੜੇ ਵਹਿਮਾਂ ਦੇ ਵਿੱਚ ਪਏ ਹੋਏ ਨੇ ਉਹਨਾਂ ਨੂੰ ਮਹਾਰਾਜ ਕਹਿੰਦੇ ਨੇ ਭਾਦੋਏ ਭਰਮ ਭੁਲਾਨੀਆਂ ਦੂਜੈ ਲੱਗਾ ਹੇਤ। ਭਰਮਾਂ ਦੇ ਵਿੱਚ ਪੈ ਕੇ ਪ੍ਰਮਾਤਮਾ ਦੇ ਨਾਮ ਨੂੰ ਭੁਲਾ ਦਿੱਤਾ, ਜਿਹਦੇ ਵਿੱਚੋਂ ਸੁੱਖ ਮਿਲਣਾ ਸੀ, ਜਿਹਨੂੰ ਜਪ ਕੇ ਆਪਣੀ ਚਿੰਤਾ ਦੂਰ ਹੋਣੀ ਸੀ, ਉਹਨੂੰ ਭੁਲਾ ਦਿੱਤਾ, ਦੂਜਾ ਲੱਗਾ ਹੇਤ। ਕਹਿੰਦੇ ਦੂਜੀਆਂ ਚੀਜ਼ਾਂ ਦੇ ਨਾਲ ਜੁੜ ਗਿਆ, ਵਸਤੂਆਂ ਦੇ ਨਾਲ ਜੁੜ ਗਿਆ। ਜਿਹੜੀ ਜਿਹੜੀ ਚੀਜ਼ ਪ੍ਰਮਾਤਮਾ ਨੇ ਦਿੱਤੀ ਹੈ ਉਹਦਾ ਸ਼ੁਕਰਾਨਾ ਨਹੀਂ ਕੀਤਾ, ਉਹਨਾਂ ਚੀਜ਼ਾਂ ਦੇ ਨਾਲ ਜੁੜ ਗਿਆ ਵੀ ਆਪਾਂ ਨੂੰ ਸੁੱਖ ਮਿਲੇਗਾ। ਪਰ ਮਹਾਰਾਜ ਕਹਿੰਦੇ ਸੁੱਖ ਨਹੀਂ ਮਿਲਣਾ। ਭਾਦੋਏ ਭਰਮ ਭੁਲਾਣੀ ਆ, ਵਹਿਮ ਦੇ ਵਿੱਚ ਪੈ ਗਿਆ, ਭਰਮ ਦੇ ਵਿੱਚ ਪੈ ਗਿਆ ਵੀ ਮੈਨੂੰ ਇਹ ਚੀਜ਼ ਸੁੱਖ ਦੇ ਸਕਦੀ ਹੈ। ਦੂਜਾ ਲੱਗਾ ਹੇਤ, ਉਹ ਚੀਜ਼ਾਂ ਦੇ ਨਾਲ ਜੁੜ ਗਏ ਆ। ਤੇ ਅੱਗੇ ਮਹਾਰਾਜ ਸਮਝਾਉਂਦੇ ਨੇ, ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤਾ। ਦੁਨਿਆਵੀ ਤੌਰ ਤੇ ਸਮਝਾਉਣਾ ਕਰਦੇ ਨੇ, ਇਹ ਹੈ ਤੇ ਆਤਮਾ ਤੇ ਪ੍ਰਮਾਤਮਾ ਦੀ ਗੱਲ ਹੋ ਰਹੀ ਹੈ, ਪਰ ਆਪਣੀ ਜਿਹੜੀ ਮੱਤ ਹੈ, ਆਪਣੀ ਬੁੱਧ ਹੈ, ਉਹ ਉਸ ਗੱਲ ਨੂੰ ਉਹਨਾਂ ਸਮਝ ਨਹੀਂ ਸਕਦੀ। ਜਿਵੇਂ ਸੰਸਾਰ ਤੇ ਵਿਚਰ ਰਿਹਾ ਨਾ ਸਾਰਾ ਕੁਝ, ਉਹਨਾਂ ਦੇ ਵਿੱਚੋਂ ਉਦਾਹਰਨਾਂ ਦੇ ਦੇ ਕੇ ਮਹਾਰਾਜ ਆਪਾਂ ਨੂੰ ਸਮਝਾਉਂਦੇ ਐ। ਕਹਿੰਦੇ ਹੁਣ ਪਤੀ ਤੇ ਪਤਨੀ ਐ, ਪਤੀ ਵਿਦੇਸ਼ ਚਲਿਆ ਜਾਵੇ ਤੇ ਹੁਣ ਬਾਅਦ ਵਿੱਚੋਂ ਜਿਹੜੀ ਪਤਨੀ ਹੈ ਉਹ ਹਾਰ ਸ਼ਿੰਗਾਰ ਕਰੀ ਜਾਵੇ, ਤੇ ਉਹਦਾ ਹਾਰ ਸ਼ਿੰਗਾਰ ਕੀਤਾ ਕੋਈ ਲਾਭ ਦੇ ਵਿੱਚ ਨਹੀਂ ਹੈ।
ਕੋਈ ਉਹਦਾ ਹਾਰ ਸ਼ਿੰਗਾਰ ਕੀਤਾ ਕੋਈ ਫਾਇਦੇ ਵਿੱਚ ਨਹੀਂ ਹੈ, ਕਿਉਂਕਿ ਉਹਦੇ ਕੋਲੇ ਪਤੀ ਨਹੀਂ ਹੈ ਉਹਦਾ। ਜਿਹਨੂੰ ਹਾਰ ਸ਼ਿੰਗਾਰ ਕਰਕੇ ਦਿਖਾਉਣਾ ਸੀ ਉਹ ਤੇ ਕੋਲ ਨਹੀਂ ਹੈ, ਤੇ ਜਿਹੜਾ ਫਿਰ ਹਾਰ ਸ਼ਿੰਗਾਰ ਕੀਤਾ ਹੈ ਵਿਅਰਥਾ ਹੈ। ਤੇ ਹੁਣ ਇਹੀ ਆਤਮਾ ਨੂੰ ਗੱਲ ਕਹੀ ਹੈ ਪ੍ਰਮਾਤਮਾ ਨੇ ਵੀ ਜੇ ਪਤੀ ਪਰਮੇਸ਼ਰ ਪਰਮਾਤਮਾ ਦਾ ਨਾਮ ਇਸ ਆਤਮਾ ਦੇ ਕੋਲੇ ਨਹੀਂ ਹੈ, ਤੇ ਇਹ ਫਿਰ ਬੜੇ ਢੰਗ ਆਪਾਂ ਰਚਦੇ ਆਂ, ਬੜਾ ਸੋਹਣਾ ਕਰ ਕਰਕੇ ਦਿਖਾਉਣੇ ਆ। ਆਪਾਂ ਕਈ ਵਾਰੀ ਖੜ ਜਾਂਦੇ ਹਾਂ ਕਿਸੇ ਕੋਲੇ, ਬੜੀਆਂ ਸੋਹਣੀਆਂ ਗੱਲਾਂ ਕਰ ਕਰਕੇ ਅਗਲੇ ਦਾ ਮਨ ਪਰਚਾਉਣੇ ਆ। ਆਪਾਂ ਆਪ ਬਹੁਤ ਸੱਚੇ ਬਣਦੇ ਆ, ਬਹੁਤ ਚੰਗੀਆਂ ਗੱਲਾਂ ਸੋਹਣੀਆਂ ਗੱਲਾਂ ਕਰਦੇ ਆ, ਅਗਲਾ ਕਹਿੰਦਾ ਜੀ ਬਹੁਤ ਸੋਹਣੀਆਂ ਗੱਲਾਂ ਕਰਦਾ। ਪਰ ਮਹਾਰਾਜ ਕਹਿੰਦੇ ਉਹ ਵਿਅਰਥ ਨੇ ਸਾਰੀਆਂ। ਜੇ ਤੇਰੇ ਕੋਲੇ ਨਾਮ ਬਾਣੀ ਨਹੀਂ ਹੈ, ਜੇ ਤੇਰੇ ਕੋਲੇ ਅੰਮ੍ਰਿਤ ਵੇਲਾ ਨਹੀਂ ਹੈ, ਅੰਮ੍ਰਿਤ ਵੇਲੇ ਨਹੀਂ ਜਾਗਦਾ, ਗੁਰਬਾਣੀ ਨਹੀਂ ਸੁਣਦਾ ਨਾ, ਇਹ ਤੇਰੀਆਂ ਬਹੁਤੇ ਗਿਆਨ ਵਾਲੀਆਂ ਗੱਲਾਂ ਕੋਈ ਫਾਇਦੇ ਵਿੱਚ ਨਹੀਂ ਹੈ। ਆਖੋ ਸਤਨਾਮ। ਲੱਖ ਸਿੰਗਾਰ ਬਣਾਇਆ, ਸਿੰਗਾਰ ਦਾ ਭਾਵ ਹੈ ਵੀ ਆਪਾਂ ਸੋਹਣੀਆਂ ਸੋਹਣੀਆਂ ਗੱਲਾਂ ਕਰਕੇ ਅਗਲੇ ਨੂੰ ਦਿਖਾਉਣੀਆਂ, ਅਗਲੇ ਦੇ ਨਾਲ ਵਧੀਆ ਵਧੀਆ ਗੱਲਾਂ ਮਾਰਨੀਆਂ, ਇਹ ਹਾਰ ਸ਼ਿੰਗਾਰ ਹੈ ਜੀ ਆਪਣਾ, ਵੀ ਆਪਾਂ ਬੋਲ ਬਾਣੀ ਦੇ ਨਾਲ ਅਗਲੇ ਨਾਲ ਕਿਵੇਂ ਗੱਲਾਂ ਕਰਦੇ ਆ। ਤੇ ਕਈ ਬੰਦੇ ਕਹਿ ਵੀ ਦਿੰਦੇ ਆ ਜੀ ਬਹੁਤ ਸੋਹਣੀਆਂ ਗੱਲਾਂ ਕਰਦੇ ਨੇ, ਬਹੁਤ ਵਧੀਆ ਬੰਦਾ ਹੈ, ਬਹੁਤ ਵਧੀਆ ਵਿਚਾਰ ਹੈ ਬੰਦੇ ਦੇ। ਪਰ ਮਹਾਰਾਜ ਕਹਿੰਦੇ ਵਿਚਾਰ ਇਹ ਤੇਰੇ ਉਦੋਂ ਸੋਹਣੇ ਹੋਣਗੇ ਜਦੋਂ ਤੇਰੇ ਕੋਲ ਪ੍ਰਮਾਤਮਾ ਦਾ ਨਾਮ ਹੋਵੇਗਾ। ਆਖੋ ਸਤਨਾਮ। ਕਿਉਂਕਿ ਫਿਰ ਵਿਚਾਰ ਐਟੋਮੈਟਿਕ ਸੋਹਣੇ ਹੋਣਗੇ। ਜਦੋਂ ਨਾਮ ਹੋਵੇਗਾ ਆਪਣੇ ਕੋਲੇ, ਫਿਰ ਪ੍ਰਮਾਤਮਾ ਤੋਂ ਬਿਨਾਂ ਆਪਾਂ ਹੋਰ ਗੱਲ ਹੀ ਨਹੀਂ ਕਰਨੀ। ਤੇ ਜਦੋਂ ਪ੍ਰਮਾਤਮਾ ਦੀ ਹਰ ਵਕਤ ਗੱਲ ਹੋਇਆ ਕਰੇਗੀ, ਤੇ ਜੇ ਕਿਸੇ ਨੇ ਹੁਣ ਆਮ ਤੌਰ ਤੇ ਗੱਲਾਂ ਕਰਦੇ ਅਗਲੇ ਨੇ ਕਹਿਤਾ ਜੀ ਸਾਨੂੰ ਤੇ ਪੁੱਤਰ ਦੀ ਦਾਤ ਬਖਸ਼ਿਸ਼ ਹੋ ਗਈ, ਪੁੱਤਰ ਘਰ ਵਿੱਚ ਪੈਦਾ ਹੋਇਆ, ਤੇ ਫਿਰ ਜਿਹੜਾ ਨਾਮ ਬਾਣੀ ਨਾਲ ਜੁੜਿਆ ਹੋਵੇਗਾ ਹੱਥ ਜੋੜ ਕੇ ਕਹੇਗਾ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਹੈ, ਉਹਨੇ ਦਾਤ ਦੇ ਦਿੱਤੀ। ਪਰਮਾਤਮਾ ਚੇਤੇ ਆ ਗਿਆ, ਉਹਦਾ ਨਾਮ ਚੇਤੇ ਆ ਗਿਆ। ਹਰ ਚੀਜ਼ ਦੇ ਵਿੱਚੋਂ, ਹਰ ਗੱਲ ਦੇ ਵਿੱਚੋਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ, ਉਹਨੂੰ ਚੇਤੇ ਰੱਖਣਾ। ਤੇ ਜਦੋਂ ਫਿਰ ਉਹਨੂੰ ਚੇਤੇ ਰੱਖਾਂਗੇ ਤੇ ਉਹੀ ਜਿਹੜੇ ਆਪਣੇ ਵਿਚਾਰ ਹੋਣਗੇ ਬੜੇ ਸੋਹਣੇ ਲੱਗਣਗੇ। ਆਖੋ ਸਤਨਾਮ। ਕਿਉਂਕਿ ਫਿਰ ਉਹ ਵਿਚਾਰ ਆਪਣੀ ਗੱਲ ਤੇ ਉਹ ਰਹਿ ਨਹੀਂ ਜਾਣੀ, ਉਹ ਤੇ ਫਿਰ ਪਰਮਾਤਮਾ ਦੀ ਗੱਲ ਹੀ ਹੋ ਜਾਣੀ ਹੈ। ਜਦੋਂ ਹਰ ਗੱਲ ਦੇ ਵਿੱਚ ਪਰਮਾਤਮਾ ਦਾ ਨਾਮ ਆਉਂਦਾ ਹੈ ਤੇ ਉਹ ਗੱਲਾਂ ਵੀ ਪਰਮਾਤਮਾ ਦੀਆਂ ਹੋ ਜਾਂਦੀਆਂ ਨੇ। ਆਖੋ ਸਤਨਾਮ।
ਤੇ ਦੂਜੈ ਲੱਗਾ ਹੇਤ, ਕਹਿੰਦੇ ਫਿਰ ਪ੍ਰਮਾਤਮਾ ਦੇ ਨਾਮ ਨੂੰ ਭੁੱਲ ਕੇ ਆਪਣੇ ਮਨੋਂ ਬਣਾਏ ਹੋਏ ਵਿਚਾਰ ਬੜੇ ਸੋਹਣੇ ਕਰ ਕਰਕੇ ਦਿਖਾਉਣਾ ਨਾ, ਉਹ ਵਿਅਰਥ ਨੇ। ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ, ਉਹਨਾਂ ਗੱਲਾਂ ਦੇ ਨਾਲ ਤੇਰਾ ਇੱਕ ਵੀ ਕਾਰਜ ਨਹੀਂ ਸਵਰਨਾ। ਆਖੋ ਸਤਨਾਮ। ਜਿਹੜੇ ਬਾਹਰੀ ਤੌਰ ਤੇ ਚਾਹੇ ਦੁਨਿਆਵੀ ਤੌਰ ਤੇ ਆਪਣੇ ਕਾਰਜ ਹੈ ਤੇ ਚਾਹੇ ਆਤਮਾ ਤੇ ਜਿਹੜੇ ਪਰਮਾਤਮਾ ਤਿੱਕਰ ਦਾ ਰਸਤਾ ਹੈ, ਇਹ ਰਸਤੇ ਦੇ ਕਾਰਜ ਨੇ, ਇੱਕ ਵੀ ਨਹੀਂ ਸਵਰਨਾ। ਤੇ ਫਿਰ ਮਹਾਰਾਜ ਅੱਗੇ ਕਹਿੰਦੇ ਨੇ, ਜੇ ਪ੍ਰਮਾਤਮਾ ਦਾ ਨਾਮ ਨਾ ਜਪਿਆ, ਇਹ ਦੇਹ ਹੈ ਜਿਹੜੀ ਇਹ ਮਿਲੀ ਆਪਾਂ ਨੂੰ, ਸਰੀਰ ਮਿਲਿਆ ਨਾਮ ਜਪਣ ਵਾਸਤੇ। ਤੇ ਫਿਰ ਮਹਾਰਾਜ ਅੱਗੇ ਕਹਿੰਦੇ ਨੇ, ਜਦੋਂ ਇਹ ਸਰੀਰ ਫਿਰ ਬਿਨਸ ਗਿਆ ਨਾ, ਇਹ ਸਰੀਰ ਤਿਆਗ ਦਿੱਤਾ, ਇਹ ਸਰੀਰ ਦੀ ਅਰਬਲਾ ਪੂਰੀ ਹੋ ਗਈ, ਉਮਰ ਪੂਰੀ ਹੋ ਗਈ, ਤੇ ਜਦੋਂ ਫਿਰ ਇਹ ਸਰੀਰ ਨੂੰ ਆਤਮਾ ਛੱਡ ਕੇ ਜਾਵੇਗੀ, ਸਵਾਸ ਨਿਕਲਣਗੇ, ਤੇ ਫਿਰ ਮਹਾਰਾਜ ਕਹਿੰਦੇ ਨੇ, ਜਿਤ ਦਿਨ ਦੇਹ ਬਿਨਸਸੀ ਤਿਤ ਬੇਲੇ ਕੈਸਨ ਪ੍ਰੇਤਾ। ਇਹ ਚੇਤੇ ਰੱਖਿਓ ਵੀ ਨਾਮ ਤੋਂ ਬਿਨਾਂ ਦੀ ਗੱਲ ਹੋ ਰਹੀ ਹੈ। ਹੁਣ ਜਦੋਂ ਮਹਾਰਾਜ ਕਹਿੰਦੇ, ਜਦੋਂ ਇਹ ਦੇਹ ਦੇ ਵਿੱਚੋਂ, ਇਹ ਸਰੀਰ ਦੇ ਵਿੱਚੋਂ ਪ੍ਰਾਣ ਪੰਖੇਰੂ ਉੱਡ ਗਏ, ਤੇ ਫਿਰ ਜਿਨ੍ਹਾਂ ਨੂੰ ਤੂੰ ਬੜੇ ਸੋਹਣੇ ਵਿਚਾਰ ਸੁਣਾਉਂਦਾ ਸੀ ਨਾ, ਬੜੀਆਂ ਸੋਹਣੀਆਂ ਸੋਹਣੀਆਂ ਗੱਲਾਂ ਕਰਕੇ ਸੁਣਾਉਂਦਾ ਸੀ, ਫਿਰ ਉਹੀ ਕਹਿਣਗੇ ਵੀ ਹੁਣ ਤੇ ਇਹ ਮਿੱਟੀ ਦੀ ਢੇਰੀ ਹੈ, ਹੁਣ ਤੇ ਇਹ ਪ੍ਰੇਤ ਹੈ, ਇਹਨੂੰ ਦਵਾ ਦਵ ਲੈ ਜਾਓ। ਆਖੋ ਸਤਨਾਮ। ਜਿਤ ਦਿਨ ਦੇਹ ਬਿਨਸਸੀ ਤਿਤ ਬੇਲੇ ਕਹਿਸਨ ਪ੍ਰੇਤ। ਤੇ ਦੱਸੋ ਫਿਰ ਤੇਰੀਆਂ ਕੀਤੀਆਂ ਹੋਈਆਂ ਗੱਲਾਂ ਕਿਸੇ ਕੰਮ ਆਈਆਂ? ਨਹੀਂ ਆਈਆਂ, ਕਿਉਂਕਿ ਪ੍ਰਮਾਤਮਾ ਨਾਲ ਜੁੜ ਕੇ ਨਹੀਂ ਕੀਤੀਆਂ, ਪ੍ਰਮਾਤਮਾ ਦਾ ਨਾਮ ਨਹੀਂ ਚੇਤੇ ਕੀਤਾ। ਹੁਣ ਜਦੋਂ ਪ੍ਰਮਾਤਮਾ ਦਾ ਨਾਮ ਚੇਤੇ ਹੋਵੇਗਾ, ਫਿਰ ਇਦਾਂ ਸਭ ਕੁਝ ਨਹੀਂ ਹੋਣਾ। ਇਹ ਜਿਹੜੇ ਨਾਮ ਤੋਂ ਭਟਕੇ ਹੋਏ ਹੈ ਨਾ, ਜਿਹੜੇ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਹੈ, ਇਹ ਉਹਨਾਂ ਦੀ ਗੱਲ ਕਰਦੇ ਨੇ ਮਹਾਰਾਜ। ਜਦੋਂ ਫਿਰ ਉਹ ਸਰੀਰ ਨੂੰ ਛੱਡ ਕੇ ਜਾਂਦੇ ਹੈ, ਤੇ ਫਿਰ ਉਸ ਵੇਲੇ ਜਿਹੜੀ ਇਸਤਰੀ ਦਾ ਬਹੁਤ ਗੂੜਾ ਰਿਸ਼ਤਾ ਹੁੰਦਾ ਨਾ ਆਪਣੇ ਘਰ ਵਾਲੇ, ਆਪਣੇ ਪਤੀ ਦੇ ਨਾਲ, ਸਭ ਤੋਂ ਗੂੜਾ ਰਿਸ਼ਤਾ ਦੱਸਿਆ ਪਤੀ ਪਤਨੀ ਦਾ, ਤੇ ਫਿਰ ਉਹੀ ਪਤਨੀ ਕਹਿਣ ਲੱਗ ਜਾਂਦੀ ਹੈ, ਕਾਢੋ ਕਾਢੋ ਹੋਈ, ਕਹਿੰਦੇ ਹੁਣ ਇਹਨੂੰ ਲੈ ਜਾਓ, ਇਹ ਪ੍ਰੇਤ ਹੈ, ਹੁਣ ਇਹਦੇ ਵਿੱਚ ਕੁਝ ਨਹੀਂ ਹੈ। ਮਹਾਰਾਜ ਕਹਿੰਦੇ ਅੱਗੇ, ਪਕੜ ਚਲਾਏ ਨ ਦੂਤ ਜਮ ਕਿਸੈ ਨਾ ਦੇਨੇ ਭੇਤ।
ਕਹਿੰਦੇ ਜੇ ਬਗੈਰ ਨਾਮ ਤੋਂ ਚਲਿਆ ਗਿਆ, ਪਰਮਾਤਮਾ ਨਾਲ ਜੁੜੇ ਤੋਂ ਬਗੈਰ ਚਲਿਆ ਗਿਆ ਨਾ, ਜਮਦੂਤਾਂ ਨੇ ਪਤਾ ਨਹੀਂ ਹੈ ਕਿੱਥੇ ਲੈ ਜਾਣਾ। ਪਕੜ ਚਲਾਇਨ ਦੂਤ ਜਮ, ਕਿਸੇ ਕਿਸੇ ਨਾ ਦੇਣੀ ਭੇਤ। ਕਹਿੰਦੇ ਕਿਸੇ ਨੂੰ ਭੇਤ ਨਹੀਂ ਦੇਣਾ, ਤੈਨੂੰ ਵੀ ਭੇਤ ਨਹੀਂ ਦੇਣਾ ਵੀ ਕਿੱਥੇ ਲੈ ਕੇ ਜਾ ਰਹੇ ਆ। ਪਰਮਾਤਮਾ ਦੇ ਨਾਮ ਤੋਂ ਵਾਂਝੇ ਨੇ ਜਿਹੜੇ, ਅੰਮ੍ਰਿਤ ਵੇਲੇ ਤੋਂ ਵਾਂਝੇ ਨੇ ਜਿਹੜੇ, ਗੁਰਬਾਣੀ ਪੜ੍ਹਨ ਅਤੇ ਸੁਣਨ ਤੋਂ ਵਾਂਝੇ ਨੇ ਜਿਹੜੇ, ਉਹਨਾਂ ਦੀ ਗੱਲ ਕੀਤੀ ਹੈ। ਆਤਮਾ ਨੂੰ ਪਤਾ ਨਹੀਂ ਹੈ ਜਮਦੂਤ ਕਿੱਥੇ ਲੈ ਕੇ ਜਾਣਗੇ, ਕਿਹੜੀ ਸਜ਼ਾ ਦੇਣਗੇ, ਕੋਈ ਭੇਤ ਨਹੀਂ ਹੈ ਉਹਨਾਂ ਦਾ ਹੁਣ, ਕਿਉਂਕਿ ਜਦੋਂ ਉਹ ਬੀਤਦੀ ਹੈ ਉਦੋਂ ਹੀ ਪਤਾ ਲੱਗਦਾ। ਹੁਣ ਕਿਸੇ ਨੂੰ ਕੋਈ ਪਤਾ ਨਹੀਂ ਹੈ ਵੀ ਆਪਣੇ ਨਾਲ ਕੀ ਹੋਣਾ ਹੈ, ਜਮਾਂ ਨੇ ਕੀ ਕਰਨਾ ਹੈ, ਜਿਹੜੇ ਨਾਮ ਤੋਂ ਵਾਂਝੇ ਨੇ। ਤੇ ਫਿਰ ਮਹਾਰਾਜ ਅੱਗੇ ਦੱਸਦੇ ਨੇ, ਛੱਡ ਖੜੋਤੈ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਕਹਿੰਦੇ ਜਿਨ੍ਹਾਂ ਦੇ ਨਾਲ ਬੜਾ ਪ੍ਰੇਮ ਪਾਇਆ ਹੋਇਆ ਸੀ, ਨਾਮ ਨੂੰ ਤੇ ਭੁੱਲ ਗਿਆ ਸੀ, ਜਿਨ੍ਹਾਂ ਦੇ ਨਾਲ ਬੜਾ ਪ੍ਰੇਮ ਪਾਇਆ ਹੋਇਆ ਸੀ, ਉਹ ਚਾਹੇ ਰਿਸ਼ਤੇਦਾਰ ਨੇ, ਚਾਹੇ ਆਪਣੇ ਪਰਿਵਾਰਕ ਮੈਂਬਰ ਨੇ, ਚਾਹੇ ਦੋਸਤ ਮਿੱਤਰ ਹੈ, ਜਿਨ੍ਹਾਂ ਨਾਲ ਬੜਾ ਪ੍ਰੇਮ ਪਾ ਕੇ ਪਰਮਾਤਮਾ ਨੂੰ ਭੁਲਾਈ ਬੈਠਾ ਸੀ ਨਾ, ਛੱਡ ਖੜੋਤਾ ਖਿਨੈ ਮਾਹੇ। ਕਹਿੰਦੇ ਇੱਕ ਖਿਣ ਦੇ ਵਿੱਚ ਹੀ ਛੱਡ ਜਾਂਦੇ ਨੇ। ਆਖੋ ਸਤਨਾਮ। ਇੱਕ ਛਿਣ ਦੇ ਵਿੱਚ ਜਿਨ੍ਹਾਂ ਨਾਲ ਬੜਾ ਪ੍ਰੇਮ ਹੁੰਦਾ ਤੇਰਾ, ਇੱਕ ਜਦੋਂ ਤੇਰੇ ਪ੍ਰਾਣ ਪੰਖੇਰੂ ਉੱਡ ਗਏ, ਉਹਨਾਂ ਨੇ ਕਿਸੇ ਨੇ ਤੇਰੇ ਸਾਥ ਨਹੀਂ ਨਿਭਣਾ। ਆਖੋ ਸਤਨਾਮ। ਦੇਖੋ ਸੰਗਤ ਕਿੰਨੀ ਬੈਠੀ ਹੈ, ਬਾਜ ਮੇਰੇ ਤਾਈਂ ਵੀ ਨਹੀਂ ਪਹੁੰਚਦੀ। ਨਾਮ ਦੀ ਗੱਲ ਹੋ ਰਹੀ ਹੈ ਨਾ, ਨਾਮ ਸਾਰੇ ਇਹ ਪ੍ਰਮਾਤਮਾ ਦਾ ਨਾਮ ਹੈ, ਸਾਰੇ ਜਪਿਆ ਕਰੋ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਫਿਰ ਮਹਾਰਾਜ ਅੱਗੇ ਦੱਸਦੇ ਨੇ ਜਮਦੂਤ ਫਿਰ ਕੀ ਕਰਦੇ ਨੇ। ਹੱਥ ਮਰੋੜੈ ਤਨ ਕਪੇ, ਸਿਆਹੋ ਹੋਆ ਸੇਤ। ਕਹਿੰਦੇ ਫਿਰ ਨਾ ਅੰਗ ਮੁੜਦੇ ਐ, ਜਦੋਂ ਬੰਦੇ ਦੇ ਪ੍ਰਾਣ ਪੰਖੇਰੂ ਜਾਂਦੇ ਐ ਨਾ ਸਰੀਰ ਦੇ ਵਿੱਚੋਂ, ਜਦੋਂ ਬੰਦੇ ਨੂੰ ਮੌਤ ਆਉਂਦੀ ਹੈ ਉਦੋਂ ਤੜਫਦਾ ਹੈ ਬੰਦਾ, ਅੰਗ ਪੈਰ ਮੁੜਦੇ ਹੈਗੇ ਉਹਦੇ, ਤੰਗ ਹੁੰਦਾ, ਦੁਖੀ ਹੁੰਦਾ ਹੈ, ਹੱਥ ਮਰੋੜੈ ਤਨ ਕੱਪੇ। ਤਨ ਕੱਪੇ ਦਾ ਭਾਵ ਹੈ ਵੀ ਦੁਖੀ ਹੁੰਦਾ, ਬੜਾ ਤੜਫਦਾ ਹੈ, ਚੀਕਾਂ ਮਾਰਦਾ ਜਦੋਂ ਜਮਦੂਤ ਆਉਂਦੇ ਐ। ਸਿਆਹੋ ਹੋਆ ਸੇਤ, ਕਹਿੰਦੇ ਸਰੀਰ ਫਿਰ ਕਦੇ ਤਾਂ ਚਿੱਟਾ ਪੈ ਜਾਂਦਾ, ਕਦੇ ਪੀਲਾ ਪੈ ਜਾਂਦਾ, ਇੱਦਾਂ ਰੰਗ ਵਟਾਉਂਦਾ ਰਹਿੰਦਾ ਬੰਦਾ। ਉਹ ਸਰੀਰ ਹੈ ਜਿਹੜਾ ਰੰਗ ਵਟਾਉਂਦਾ ਰਹਿੰਦਾ ਜਦੋਂ ਮੌਤ ਆਉਂਦੀ ਹੈ ਬੰਦੇ ਨੂੰ।
ਇੰਨਾ ਦੁਖੀ ਹੁੰਦਾ ਹੈ, ਉਦੋਂ ਫਿਰ ਜਾਨ ਵੀ ਛੇਤੀ ਨਹੀਂ ਨਿਕਲਦੀ। ਹੱਥ ਮਰੋੜ ਜੇ ਹੁਣ ਆਮ ਤੌਰ ਤੇ ਕੋਈ ਆਪਣੀ ਬਾਂਹ ਮਰੋੜ ਦੇਵੇ ਫੜ ਕੇ, ਆਪਾਂ ਨੂੰ ਕਿੰਨਾ ਦੁੱਖ ਲੱਗਦਾ। ਤੇ ਇਦਾਂ ਹੀ ਫਿਰ ਜਦੋਂ ਉਹ ਜਮਦੂਤ ਇਹ ਸਰੀਰ ਦੇ ਵਿੱਚੋਂ ਜਿੰਦ ਕੱਢਦੇ ਹੈ ਨਾ, ਤੇ ਉਦੋਂ ਫਿਰ ਜਾਨ ਨਿਕਲਣ ਦੇ ਬਰੋਬਰ ਹੁੰਦਾ ਹੈ। ਹੁਣ ਆਪਾਂ ਨੂੰ ਤਾਂ ਪਤਾ ਨਹੀਂ ਹੈ ਵੀ ਕਿੰਨਾ ਕੁ ਦੁਖੀ ਹੁੰਦਾ ਹੋਊਗਾ ਬੰਦਾ ਉਸ ਵੇਲੇ। ਵੀ ਆਪਾਂ ਮਹਿਸੂਸ ਕਰ ਸਕਦੇ ਹਾਂ ਵੀ ਆਪਣੇ ਸਰੀਰ ਤੇ ਸੱਟ ਲੱਗੀ ਹੋਵੇ ਕਿੰਨਾ ਦੁਖੀ ਹੁੰਨੇ ਆ। ਵੀ ਆਪਣੇ ਵਿੱਚੋਂ ਇਦਾਂ ਹੀ ਕੋਈ ਸਰੀਰ ਦੇ ਵਿੱਚੋਂ ਕੋਈ ਹੱਥ ਪਾ ਕੇ ਕੋਈ ਚੀਜ਼ ਕੱਢ ਲਵੇ, ਆਪਣੀਆਂ ਅੰਤਰੀਆਂ ਕੱਢ ਲਵੇ ਇਦਾਂ ਹੀ, ਤੇ ਕਿੰਨਾ ਦੁੱਖ ਲੱਗੇਗਾ। ਤੇ ਉਹ ਵੀ ਫਿਰ ਆਪਣੇ ਜਿਹੜੇ ਪ੍ਰਾਣ ਪੰਖੇਰੂ ਅੰਦਰ ਹੈ ਨਾ, ਉਹ ਵੀ ਫਿਰ ਉਦਾਂ ਹੀ ਕੱਢਦੇ ਹੈ, ਤੇ ਫਿਰ ਕਿੰਨਾ ਦੁਖੀ ਹੁੰਦਾ ਬੰਦਾ। ਇਹ ਹੈ ਨਾਮ ਤੋਂ ਵਾਂਝੇ, ਜਿਹੜੇ ਨਾਮ ਤੋਂ ਬਿਨਾਂ ਨੇ। ਤੇ ਫਿਰ ਮਹਾਰਾਜ ਅੱਗੇ ਕਹਿੰਦੇ ਨੇ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਹਿੰਦੇ ਫਿਰ ਅੰਤ ਵੇਲੇ ਪਤਾ ਲੱਗਦਾ, ਜਦੋਂ ਬੰਦਾ ਦੁਖੀ ਹੁੰਦਾ ਹੈ ਉਦੋਂ ਫਿਰ ਪਛਤਾਉਂਦਾ ਹੈ ਵੀ ਮੈਂ ਤਾਂ ਸਾਰੀ ਉਮਰ ਮਾੜੇ ਕੰਮ ਹੀ ਕਰਦਾ ਰਿਹਾ। ਜਿਹਨੇ ਹੁਣ ਸੁੱਖ ਦੇਣਾ ਸੀ ਨਾ, ਅੰਤ ਵੇਲੇ ਜਿਹੜਾ ਬੰਦਾ ਪਰਮੇਸ਼ਰ ਨਾਲ ਜੁੜਿਆ ਹੁੰਦਾ ਹੈ ਉਹਨੂੰ ਮੌਤ ਸੌਖੀ ਆ ਜਾਂਦੀ ਆ। ਆਖੋ ਸਤਨਾਮ। ਉਹਨੂੰ ਤੜਫਣਾ ਨਹੀਂ ਲੱਗਦੀ ਉਸ ਵੇਲੇ, ਉਹ ਬੰਦਾ ਦੁਖੀ ਨਹੀਂ ਹੁੰਦਾ। ਤੁਸੀਂ ਦੇਖਿਆ ਹੋਵੇਗਾ ਸੰਸਾਰ ਤੇ ਬਹੁਤ ਸਾਰਿਆਂ ਨੇ ਵੀ ਆਪਾਂ ਆਮ ਤੌਰ ਤੇ ਗੱਲਾਂ ਵੀ ਕਰਦੇ ਆਂ ਵੀ ਪ੍ਰਸ਼ਾਦਾ ਪਾਣੀ ਛਕਿਆ ਜੀ, ਜਲ ਪਾਣੀ ਛਕ ਕੇ ਆਰਾਮ ਨਾਲ ਪਏ ਐ ਤੇ ਪਤਾ ਨਹੀਂ ਲੱਗਿਆ ਕਦੋਂ ਪ੍ਰਾਣ ਨਿਕਲ ਗਏ, ਪਤਾ ਹੀ ਨਹੀਂ ਲੱਗਿਆ, ਕੋਲੇ ਬੈਠਿਆਂ ਨੂੰ ਨਹੀਂ ਪਤਾ ਲੱਗਿਆ। ਕਈ ਵਾਰੀ ਆਪਾਂ ਗੱਲਾਂ ਵੀ ਕਰਦੇ ਹੁੰਦੇ ਆ। ਜਿਹੜੇ ਪਰਮੇਸ਼ਰ ਨਾਲ ਜੁੜੇ ਹੁੰਦੇ ਐ, ਜਿਹੜੇ ਨਾਮ ਨਾਲ ਜੁੜੇ ਹੁੰਦੇ ਐ, ਉਹਨਾਂ ਨੂੰ ਮੌਤ ਵੀ ਬਹੁਤ ਸੌਖੀ ਆਉਂਦੀ ਹੈ, ਉਹਨਾਂ ਨੂੰ ਭਟਕਣਾ ਨਹੀਂ ਪੈਂਦਾ, ਉਹਨਾਂ ਦੇ ਅੰਗ ਪੈਰ ਨਹੀਂ ਮੁੜਦੇ, ਉਹਨਾਂ ਨੂੰ ਦੁਖੀ ਨਹੀਂ ਹੋਣਾ ਪੈਂਦਾ। ਤੇ ਦੁਖੀ ਉਹ ਹੁੰਦੇ ਨੇ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਕਰਮ ਨਹੀਂ ਕਰਦੇ। ਚੰਗਾ ਕਰਮ ਕੀ ਹੈ? ਅੰਮ੍ਰਿਤ ਵੇਲੇ ਜਾਗਣਾ, ਗੁਰੂ ਘਰ ਆਉਣਾ, ਇਸ਼ਨਾਨ ਕਰਨਾ, ਲੋਕਾਂ ਦਾ ਭਲਾ ਕਰਨਾ, ਕਿਸੇ ਦੀ ਹੈਲਪ ਕਰਨੀ, ਕਿਸੇ ਦਾ ਮਾੜਾ ਨਾ ਕਰਨਾ, ਇਹ ਹੈ ਚੰਗੇ ਕਰਮ। ਚੰਗੇ ਕਰਮਾਂ ਦਾ ਫਲ ਆਪਾਂ ਨੂੰ ਅੱਗੇ ਮਿਲਣਾ। ਕਰਮਾ ਸੰਦੜਾ ਖੇਤ, ਇਹ ਆਪਾਂ ਨੂੰ ਜਿਹੜਾ ਖੇਤ ਆ ਸਰੀਰ ਮਿਲਿਆ ਹੋਇਆ, ਇਹ ਖੇਤ ਹੈ। ਇਸ ਖੇਤ ਦੇ ਨਾਲ ਹੁਣ ਆਪਾਂ ਦੇਖਣਾ ਵੀ ਆਪਾਂ ਕੀ ਉਗਾਉਣਾ ਹੈ। ਵੀ ਹੁਣ ਆਪਣੇ ਕੋਲੇ ਖੇਤ ਹੈ, ਬਾਣ ਹੈ, ਜ਼ਿਮੀਂਦਾਰਾਂ ਕੋਲ ਜਿਵੇਂ ਭਾਈਚਾਰੇ ਕੋਲ ਜ਼ਮੀਨ ਹੈ, ਉਹ ਹੁਣ ਉਹ ਤਾਂ ਉਹਨਾਂ ਦੀ ਮਰਜ਼ੀ ਹੈ ਵੀ ਬਾਣ ਦੇ ਵਿੱਚ ਕੀ ਉਗਾਉਣਾ ਹੈ। ਹੁਣ ਉਹੀ ਕੁਝ ਉਗਰੇਗਾ ਜਿਹੜਾ ਕੁਝ ਬੀਜਾਂਗੇ। ਹੁਣ ਇਹ ਸਰੀਰ ਦੇ ਵਿੱਚ ਜਿਹੜਾ ਕੁਝ ਆਪਾਂ ਪਾਵਾਂਗੇ ਨਾ, ਜਿਹੜੇ ਕਰਮ ਕਰਾਂਗੇ, ਫਿਰ ਉਹੋ ਜਿਹਾ ਹੀ ਇਹ ਸਰੀਰ ਨੂੰ ਫਲ ਮਿਲਣਾ। ਆਖੋ ਸਤਨਾਮ।
ਉਹੋ ਜਿਹਾ ਹੀ ਫਲ ਮਿਲੇਗਾ। ਤੇ ਫਿਰ ਜੇ ਤੇ ਆਪਾਂ ਚੰਗੇ ਕਰਮ ਕਰਾਂਗੇ, ਆਪਾਂ ਨੂੰ ਚੰਗੇ ਕਰਮਾਂ ਦਾ ਫਲ ਮਿਲਣਾ। ਤੇ ਜੇ ਸਾਰੀ ਜ਼ਿੰਦਗੀ ਆਪਾਂ ਮਾੜੇ ਕਰਮ ਹੀ ਕਰਦੇ ਰਹੇ, ਠੱਗੀਆਂ ਮਾਰਦੇ ਰਹੇ, ਪਰਾਇਆ ਹੱਕ ਖਾਂਦੇ ਰਹੇ, ਤੇ ਫਿਰ ਆਪਾਂ ਨੂੰ ਕਿੱਥੇ ਸੁੱਖ ਮਿਲੇਗਾ? ਆਖੋ ਸਤਨਾਮ। ਤੇ ਫਿਰ ਤੇ ਨਹੀਂ ਨਾ ਸੁੱਖ ਮਿਲਣਾ। ਪ੍ਰਮਾਤਮਾ ਦੇ ਨਾਮ ਨਾਲ ਜੁੜ ਕੇ ਚੰਗੇ ਕਰਮ ਕਰਨੇ। ਤੇ ਫਿਰ ਅੱਗੇ ਮਹਾਰਾਜ ਕਹਿੰਦੇ ਨੇ, ਨਾਨਕ ਪ੍ਰਭ ਸਰਨਾਗਤੀ ਚਰਨ ਮੋਹਿਤ ਪ੍ਰਭ ਦੇਤ। ਨਾਨਕ ਪ੍ਰਭ ਸਰਨਾਗਤੀ ਚਰਨ ਮੋਹਿਤ ਪ੍ਰਭ ਦੇਤ। ਕਹਿੰਦੇ ਚੰਗੇ ਕਰਮ ਕਰਨ ਵਾਸਤੇ ਤੈਨੂੰ ਪ੍ਰਮਾਤਮਾ ਦੀ ਸ਼ਰਨ ਦੇ ਵਿੱਚ ਆਉਣਾ ਪਵੇਗਾ। ਆਖੋ ਸਤਨਾਮ। ਇਹਦੇ ਨਾਮ ਨਾਲ ਜੁੜਨਾ ਪਵੇਗਾ। ਜਿਹੜਾ ਪ੍ਰਮਾਤਮਾ ਦੇ ਨਾਮ ਨਾਲ ਜੁੜਦਾ ਹੈ ਨਾ, ਉਹਦੇ ਵਿੱਚ ਦਇਆ ਆਉਂਦੀ ਹੈ, ਉਹਦੇ ਵਿੱਚ ਧਰਮ ਆਉਂਦਾ ਹੈ, ਉਹਦੇ ਵਿੱਚ ਹਿੰਮਤ ਆਉਂਦੀ ਹੈ। ਜੇ ਤੇ ਬੰਦਾ ਦਇਆਵਾਨ ਹੋਵੇਗਾ, ਉਸੇ ਨੂੰ ਹੀ ਦੂਜੇ ਤੇ ਤਰਸ ਆਵੇਗਾ ਨਾ, ਵੀ ਯਾਰ ਇਹਨੂੰ ਹੁਣ ਲੋੜ ਹੈ, ਹੈਲਪ ਦੀ ਲੋੜ ਹੈ, ਹੈਲਪ ਕਰੀਏ ਆਪਾਂ। ਜਿਹੜੇ ਬੰਦੇ ਨੂੰ ਤਰਸ ਆਉਂਦਾ ਉਹੀ ਕਰੇਗਾ, ਤੇ ਜਿਹੜਾ ਨਿਰਦਈ ਹੈ, ਪੱਥਰ ਦਿਲ ਹੈ, ਉਹਨੂੰ ਕਿੱਥੇ ਤਰਸ ਆਉਂਦਾ। ਪਹਿਲੇ ਨੰਬਰ ਤੇ ਦਇਆ ਆਵੇਗੀ, ਤੇ ਫਿਰ ਦਇਆ ਤੋਂ ਬਾਅਦ ਹਿੰਮਤ। ਬੰਦੇ ਦੇ ਵਿੱਚ ਹਿੰਮਤ ਹੋਵੇ ਅੰਮ੍ਰਿਤ ਵੇਲੇ ਜਾਗਣ ਦੀ, ਵੀ ਫਟਾਫਟ ਝੱਟ ਦੇ ਨੇ ਉੱਠ ਕੇ ਇਸ਼ਨਾਨ ਪਾਣੀ ਕਰ ਲਿਆ, ਅੰਮ੍ਰਿਤ ਵੇਲਾ ਸਾਂਭ ਲਿਆ। ਕਿਉਂਕਿ ਜੇ ਬੰਦੇ ਵਿੱਚ ਹਿੰਮਤ ਹੋਵੇਗੀ ਤਾਂ ਹੀ ਉਹ ਗੁਰਬਾਣੀ ਪੜ੍ਹ ਸਕਦਾ ਹੈ। ਤੇ ਨਹੀਂ ਕਈ ਵਾਰੀ ਮੇਰੇ ਵਰਗਾ ਹੁੰਦਾ ਘੇਸਲੀ ਵੱਟੀ ਰੱਖਦਾ ਵੀ ਚਲੋ ਦਿਨ ਚੜ੍ਹਨ ਦੇ ਫੇਰ ਉੱਠਾਂਗੇ, ਤੇ ਉਹ ਫਿਰ ਪਤਾ ਹੀ ਨਹੀਂ ਲੱਗਦਾ ਕਦੋਂ ਸੂਰਜ ਸਾਹਮਣੇ ਆ ਜਾਂਦਾ ਹੈ। ਕੇਸਲ ਨਹੀਂ ਵੱਟਣੀ ਚਾਹੀਦੀ, ਹਿੰਮਤ ਰੱਖਣੀ ਚਾਹੀਦੀ ਹੈ। ਮਹਾਰਾਜ ਕਹਿੰਦੇ ਦਇਆਵਾਨ ਹੋਵੇਗਾ, ਹਿੰਮਤ ਹੋਵੇਗੀ ਉਹਦੇ ਵਿੱਚ, ਤੇ ਫਿਰ ਬੰਦਾ ਧਰਮੀ ਹੋਵੇਗਾ। ਤੇ ਮਹਾਰਾਜ ਅੱਗੇ ਕਹਿੰਦੇ ਨੇ, ਜਿਹੜੇ ਸ਼ਰਨ ਦੇ ਵਿੱਚ ਆਉਣਗੇ, ਨਾਮ ਜਪਣਗੇ, ਸੇ ਭਾਦੁਇ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਕਹਿੰਦੇ ਆ ਭਾਦੋਂ ਦੇ ਮਹੀਨੇ ਦੀ ਵਿਚਾਰ ਸੁਣ ਕੇ ਜੇ ਗੁਰਬਾਣੀ ਨੂੰ ਸਮਝ ਲਿਆ, ਗੁਰਬਾਣੀ ਜਿਵੇਂ ਦੱਸਦੀ ਹੈ ਉਵੇਂ ਚੱਲਣ ਲੱਗ ਪਏ, ਭਾਦੋਂ ਦੇ ਮਹੀਨੇ ਦਾ ਸੁਣ ਕੇ, ਉਪਦੇਸ਼ ਸੁਣ ਕੇ ਆਪਾਂ ਚੰਗੇ ਪਾਸੇ ਲੱਗਾਂਗੇ ਨਾ, ਫਿਰ ਮਹਾਰਾਜ ਕਹਿੰਦੇ ਇਹ ਇਕੱਲੇ ਭਾਦੋਂ ਦੇ ਮਹੀਨੇ ਦਾ ਉਪਦੇਸ਼ ਨਹੀਂ ਹੈ, ਇਹ 12 ਮਹੀਨਿਆਂ ਦਾ ਤੈਨੂੰ ਉਪਦੇਸ਼ ਹੈ। ਆਖੋ ਸਤਨਾਮ। 12 ਮਹੀਨਿਆਂ ਦਾ ਹੀ ਉਪਦੇਸ਼ ਹੈ।
ਵੀ ਜੇ ਹੁਣ ਆਹ ਉਪਦੇਸ਼ ਦੇ ਦਿੱਤਾ, ਇਹ ਨਹੀਂ ਹੈਗਾ ਵੀ ਹੁਣ ਅਗਲਾ ਜਿਹੜੀ ਅੱਸੂ ਦੀ ਸੰਗਰਾਂਦ ਆਊਗੀ ਉਦੋਂ ਤੀਕਰ ਹੀ ਲਾਗੂ ਕਰਨਾ ਇਹ। ਜਿਵੇਂ ਕਈ ਹਿੰਦੂ ਮਤ ਦੇ ਅਨੁਸਾਰ ਮੈਂ ਦੇਖਿਆ ਵੀ ਸਾਉਣ ਦਾ ਜਦੋਂ ਮਹੀਨਾ ਚੜ੍ਹ ਜਾਂਦਾ ਉਦੋਂ ਮਾਸ ਮਿੱਟੀ ਖਾਣਾ ਉਹ ਛੱਡ ਦਿੰਦੇ ਹੈ ਇੱਕ ਮਹੀਨਾ, ਤੇ ਜਦੋਂ ਸਾਉਣ ਲੰਘ ਜਾਂਦਾ ਫਿਰ ਉਦਾਂ ਹੀ ਸ਼ੁਰੂ ਕਰ ਦਿੰਦੇ ਹੈ। ਇੱਦਾਂ ਨਹੀਂ ਕਰਨਾ। ਮਹਾਰਾਜ ਕਹਿੰਦੇ ਜੋ ਉਪਦੇਸ਼ ਤੂੰ ਸੁਣ ਲਿਆ ਸਾਰੀ ਜ਼ਿੰਦਗੀ ਤੇਰੇ ਤੇ ਲਾਗੂ ਰਹੇ। ਆਖੋ ਸਤਨਾਮ। ਤੇ ਜੇ ਹੁਣ ਸਾਉਣ ਦਾ ਮਹੀਨਾ ਕਰਕੇ ਕਈਆਂ ਨੇ ਮਾੜੇ ਕਰਮ ਕਰਨੇ ਛੱਡੇ ਐ, ਮੀਟ ਖਾਣਾ ਛੱਡਿਆ, ਤੇ ਫਿਰ ਇੱਕ ਮਹੀਨੇ ਨਾਲ ਕੀ ਹੋ ਜਾਵੇਗਾ ਛੱਡਣਾ? ਫਿਰ ਜਾਂ ਤੇ ਪੱਕਾ ਹੀ ਛੱਡ, ਤੇ ਜਾਂ ਫਿਰ ਇਹ ਵੀ ਨਾ ਛੱਡ, ਫਿਰ ਪਖੰਡ ਕਿਉਂ ਕਰਦਾ ਹੈ? ਵੀ ਉਪਦੇਸ਼ ਹੈ ਜਿਹੜਾ ਆਪਾਂ ਨੂੰ ਸਾਲ ਦਾ ਉਪਦੇਸ਼ ਹੈ, ਭਾਵ ਕਿ ਸਾਰੀ ਉਮਰ ਦਾ ਉਪਦੇਸ਼ ਹੈ। ਮਹਾਰਾਜ ਕਹਿੰਦੇ ਅੱਜ ਉਪਦੇਸ਼ ਸੁਣ ਲਿਆ, ਇਹਨੂੰ ਸਾਰੀ ਜ਼ਿੰਦਗੀ ਵਿੱਚ ਲਾਗੂ ਕਰਕੇ ਰੱਖੀ। ਆਖੋ ਸਤਨਾਮ। ਤੇ ਫਿਰ ਜਦੋਂ ਇਹ ਉਪਦੇਸ਼ ਨੂੰ ਸੁਣ ਲਿਆ, ਆਪਣੇ ਜੀਵਨ ਦੇ ਵਿੱਚ ਲਾਗੂ ਕਰ ਲਿਆ, ਤੇ ਫਿਰ ਭਾਦੋਏ ਨਰਕ ਨਾ ਪਾਈਐ ਹੈ ਗੁਰ ਰੱਖਣ ਵਾਲਾ ਹੇਕ। ਕਹਿੰਦੇ ਫਿਰ ਤੈਨੂੰ ਨਰਕ ਨਹੀਂ ਜਾਣਾ ਪੈਣਾ। ਨਰਕ ਕੀ ਹੈ? ਨਰਕ ਹੁਣ ਕਈ ਆਪਾਂ ਨੂੰ ਇਹ ਵੀ ਭਰਮ ਪਿਆ ਹੋਇਆ ਵੀ ਨਰਕ ਤੇ ਸਵਰਗ ਉੱਤੇ ਹੈ, ਮਰ ਕੇ ਜਾਵਾਂਗੇ। ਮਹਾਰਾਜ ਕਹਿੰਦੇ ਮਰ ਕੇ ਭਾਈ ਜਿਹੜੇ ਜਿਹੇ ਜਿਹੇ ਤੇਰੇ ਕਰਮ ਹੈ ਨਾ, ਉਹੋ ਜਿਹੀ ਤੈਨੂੰ ਜੂਨ ਮਿਲ ਜਾਵੇਗੀ, ਉਹੋ ਜਿਹਾ ਤੈਨੂੰ ਗਾਹਾਂ ਜਾ ਕੇ ਸੁੱਖ ਮਿਲ ਜਾਵੇਗਾ। ਜੇ ਤੇ ਆਪਾਂ ਚੰਗੇ ਕਰਮ ਕਰਦੇ ਰਹੇ ਤਾਂ ਆਪਾਂ ਨੂੰ ਸੁੱਖ ਮਿਲੇਗਾ, ਸਵਰਗ ਮਿਲੇਗਾ, ਸੁੱਖ ਮਿਲੇਗਾ। ਤੇ ਜੇ ਆਪਾਂ ਮਾੜੇ ਕਰਮ ਕਰਦੇ ਰਹੇ ਤੇ ਉੱਤੇ ਜਾ ਕੇ ਫਿਰ ਆਪਾਂ ਨੂੰ ਸਜ਼ਾ ਮਿਲੇਗੀ, ਦੁੱਖ ਮਿਲੇਗਾ, ਉਹ ਹੈ ਨਰਕ। ਹੁਣ ਇਹ ਥੋੜ੍ਹੀ ਹੈ ਵੀ ਜਿਵੇਂ ਹੁਣ ਉੱਥੇ ਦੋ ਘਰ ਬਣਾਏ ਹੋਏ ਆ, ਇੱਕ ਸਵਰਗ ਹੈ ਇੱਕ ਨਰਕ ਹੈ, ਵੀ ਉਹਦੇ ਵਿੱਚ ਛੱਡੀ ਜਾਂਦੇ ਆ ਸਵਰਗ ਹੈ, ਤੂੰ ਚੰਗੇ ਕਰਮ ਕੀਤੇ, ਤੂੰ ਮਾੜੇ ਕੀਤੇ ਆ, ਨਰਕਾਂ 'ਚ ਜਾ। ਨਹੀਂ, ਜੇ ਤੇ ਮਾੜੇ ਕਰਮ ਕਰਦਾ ਰਿਹਾ ਉਹਨੂੰ ਸਜ਼ਾ ਮਿਲਣੀ ਆ, ਉਹੀ ਨਰਕ ਹੈ। ਇਹ ਨਹੀਂ ਪਤਾ ਵੀ ਸਜ਼ਾ ਕੀ ਮਿਲਣੀ ਹੈ। ਤੇ ਜੇ ਚੰਗੇ ਕਰਮ ਕਰਦੇ ਰਹੇ ਹੈ, ਆਪਾਂ ਨੂੰ ਸਵਰਗਾਂ ਦਾ ਭਾਵ ਵੀ ਆਪਾਂ ਨੂੰ ਉੱਥੇ ਵੀ ਸੁੱਖ ਮਿਲੇਗਾ। ਆਖੋ ਸਤਨਾਮ। ਗਾਹਾਂ ਲਈ ਜੂਨੀ ਹੈ ਜਿਹੜੀ ਚੰਗੀ ਮਿਲੇਗੀ। ਜੇ ਤੇ ਆਪਾਂ ਗੁਰੂ ਦੇ ਲੜ ਲੱਗ ਗਏ, ਗੁਰੂ ਵਾਲੇ ਬਣ ਗਏ, ਫਿਰ ਤੇ ਆਪਾਂ ਮੁਕਤੀ ਹੋ ਗਏ। ਤੇ ਜੇ ਆਪਣਾ ਲੇਖਾ ਜੋਖਾ ਪਿਛਲੇ ਜਨਮ ਦਾ ਕੋਈ ਰਹਿ ਗਿਆ, ਫਿਰ ਆਪਾਂ ਨੂੰ ਦੁਬਾਰੇ ਪਤਾ ਨਹੀਂ ਹੈ ਕਿਹੜੇ ਜਨਮ ਦੇ ਵਿੱਚ ਆਉਣਾ ਪਵੇਗਾ, ਕਿਹੜੀ ਜੂਨ ਦੇ ਵਿੱਚ ਆਉਣਾ ਪਵੇਗਾ। ਆ ਜਿਹੜੇ ਆਪਾਂ ਕਰਮ ਕਰਦੇ ਰਹੇ ਹੈ, ਉਹ ਪਿਛਲੇ ਅਗਲੇ ਜੂਨ ਦੇ ਵਿੱਚ ਆ ਕੇ ਆਪਾਂ ਨੂੰ ਇਹ ਭੋਗਣੇ ਪੈਣਗੇ। ਆਖੋ ਸਤਨਾਮ। ਇਹ ਮਹਾਰਾਜ ਦਾ ਅੱਜ ਦਾ ਉਪਦੇਸ਼ ਹੈ ਵੀ ਭਾਈ ਸਮਝਣ ਦਾ ਯਤਨ ਕਰਿਓ, ਇਹ ਵਹਿਮ ਭਰਮਾਂ ਦੇ ਵਿੱਚ, ਭੁਲੇਖਿਆਂ ਦੇ ਵਿੱਚੋਂ ਨਿਕਲ ਜਾਵੋ। ਇਹ ਪ੍ਰਮਾਤਮਾ ਨਾਲੋਂ ਟੁੱਟ ਕੇ ਆਪਾਂ ਹੋਰ ਪਾਸੇ ਜੁੜ ਜਾਂਦੇ ਐ, ਵਸਤੂਆਂ ਨਾਲ ਜੁੜ ਜਾਂਦੇ ਐ, ਉੱਥੋਂ ਸੁੱਖ ਮਿਲੇਗਾ ਨਹੀਂ ਬਈ। ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਹੋਵਾਂਗੇ, ਫਿਰ ਆਪਾਂ ਨੂੰ ਹਰ ਇੱਕ ਚੀਜ਼ ਸੁੱਖ ਦੇਵੇਗੀ। ਆਖੋ ਸਤਨਾਮ।
ਹਰ ਇੱਕ ਚੀਜ਼ ਆਪਾਂ ਨੂੰ ਫੇਰ ਸੁੱਖ ਦੇਵੇਗੀ, ਕਿਉਂਕਿ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਹੀ ਚੱਲਾਂਗੇ ਆਪਾਂ। ਪ੍ਰਮਾਤਮਾ ਦੀ ਰਜ਼ਾ ਹੋਵੇਗੀ ਤੇ ਫੇਰ ਹੀ ਆਪਾਂ ਨੂੰ ਚੀਜ਼ਾਂ ਦੇ ਵਿੱਚੋਂ ਸੁੱਖ ਮਿਲੇਗਾ। ਜੇ ਹੁਣ ਆਪਣੇ ਤੇ ਕਿਰਪਾ ਹੈ, ਤੰਦਰੁਸਤ ਹਾਂ, ਤਾਂ ਹੀ ਆਪਾਂ ਜੇ ਬੈੱਡ ਲਿਆਂਦਾ, ਬੈੱਡ ਤੇ ਪਵਾਂਗੇ, ਆਰਾਮ ਕਰਾਂਗੇ, ਸੁੱਖ ਮਿਲੇਗਾ। ਤੇ ਜੇ ਹੁਣ ਆਪਾਂ ਨੂੰ ਕੋਈ ਦੁੱਖ ਲੱਗਿਆ ਹੋਇਆ, ਆਪਾਂ ਬੈੱਡ ਲੈ ਆਏ ਤੇ ਉਹ ਆਪਾਂ ਨੂੰ ਪੈਣ ਨੂੰ ਮੌਕਾ ਹੀ ਨਾ ਮਿਲੇ, ਫਿਰ ਦੇਖੋ ਕਿਵੇਂ ਸੁੱਖ ਮਿਲੇਗਾ। ਪ੍ਰਮਾਤਮਾ ਦੇ ਨਾਮ ਨਾਲ ਜੁੜਾਂਗੇ, ਆਪਣੇ ਦੁੱਖ ਰੋਗ ਕੱਟੇ ਜਾਣਗੇ, ਆਪਾਂ ਨੂੰ ਸੁੱਖ ਮਿਲੇਗਾ। ਤੇ ਸਭ ਤੋਂ ਵੱਡਾ ਸੁੱਖ ਹੈ ਜਿਹੜਾ ਆਪਣੇ ਆਤਮਾ ਨੂੰ ਸ਼ਾਂਤ ਰੱਖਣਾ, ਆਪਣੇ ਅੰਦਰਲੇ ਨੂੰ ਚਿੰਤਾ ਤੋਂ ਦੂਰ ਰੱਖਣਾ, ਚਿੰਤਾ ਤੋਂ ਦੂਰ ਕਰਨਾ, ਟੈਨਸ਼ਨ ਤੋਂ ਦੂਰ ਕਰਨਾ, ਫਿਕਰ ਛੱਡ ਦੇਣੀ ਪ੍ਰਮਾਤਮਾ ਤੇ, ਉਹ ਹੈ ਸਭ ਤੋਂ ਵੱਡਾ ਦੁੱਖ ਹੈ, ਉਹ ਕੱਟਿਆ ਜਾਵੇਗਾ। ਆਖੋ ਸਤਨਾਮ। ਵੀ ਪ੍ਰਮਾਤਮਾ ਤੇ ਛੱਡ ਦੇਣਾ, ਵੀ ਪ੍ਰਮਾਤਮਾ ਨੇ ਜੋ ਸਾਡੇ ਕਰਮਾਂ 'ਚ ਹੈ ਮਿਲ ਜਾਵੇਗਾ, ਜਿਹੜਾ ਕੁਝ ਨਹੀਂ ਹੈ ਕੋਈ ਗੱਲ ਨਹੀਂ, ਜਿੰਨੀਆਂ ਦਾਤਾਂ ਮਿਲੀਆਂ ਨੇ ਉਨਾ ਹੀ ਸ਼ੁਕਰਾਨਾ। ਆਖੋ ਸਤਨਾਮ। ਜੇ ਚੀਜ਼ ਕੋਈ ਮੰਗੀ ਹੈ ਹਜੇ ਤੱਕ ਨਹੀਂ ਮਿਲੀ, ਆਪਣੇ ਕਰਮਾਂ 'ਚ ਉਹ ਨਹੀਂ ਚੀਜ਼, ਕੋਈ ਗੱਲ ਨਹੀਂ, ਕਰਮਾਂ 'ਚ ਹੋਵੇਗੀ ਤੇ ਮਿਲ ਜਾਵੇਗੀ। ਜਿਹੜੀਆਂ ਜਿਹੜੀਆਂ ਚੀਜ਼ਾਂ ਆਪਣੇ ਕਰਮਾਂ 'ਚ ਹੈ ਉਹ ਆਪਾਂ ਨੂੰ ਮਿਲੀ ਜਾਂਦੀਆਂ। ਸ਼ੁਕਰਾਨਾ ਕਰਨਾ ਸੱਚੇ ਪਾਤਸ਼ਾਹ ਜੀ ਦਾ, ਕੋਟਾਨ ਕੋਟ ਧੰਨਵਾਦ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਅਪਰੰਪਾਰ ਕਿਰਪਾ ਕਰਕੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਸਤਸੰਗ ਕਰਨ ਦਾ ਸੁਭਾਗਾ ਸਮਾਂ ਬਖਸ਼ਿਸ਼ ਕੀਤਾ ਹੈ, ਪ੍ਰਾਪਤ ਹੋਇਆ ਹੈ। ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਕੋਟਾਨ ਕੋਟ ਧੰਨਵਾਦ, ਸ਼ੁਕਰ ਸੱਚੇ ਪਾਤਸ਼ਾਹ ਜੀ ਦਾ, ਪ੍ਰਬੰਧਕ ਕਮੇਟੀ ਦਾ ਧੰਨਵਾਦ ਜੋ ਬਹੁਤ ਸੁਚੱਜੇ ਢੰਗ ਤਰੀਕੇ ਦੇ ਨਾਲ ਪ੍ਰਬੰਧ ਚੱਲਦਾ ਹੈ, ਬਹੁਤ ਸੋਹਣਾ ਸਾਰਾ ਕੁਝ ਚੱਲ ਰਿਹਾ ਹੈ ਆਪ ਸੰਗਤਾਂ ਦੇ ਸਹਿਯੋਗ ਨਾਲ। ਸਾਰੀ ਹੀ ਸੰਗਤ ਦਾ ਧੰਨਵਾਦ ਜਿਹੜੇ ਸਾਥ ਦਿੰਦੇ ਹੋ, ਤੇ ਬੇਨਤੀ ਹੈ ਭਾਈ ਸਾਰੇ ਸਾਥ ਦਿਆ ਕਰੋ।